ਜੈ।
ਇੱਕ ਵਾਰ ਦੀ ਗੱਲ ਹੈ, ਸਤਿਗੁਰ ਭੂਰੀ ਵਾਲੇ ਲੁਧਿਆਣਾ ਸਾਹਿਬ ਦੀ ਕੁਟੀਆ 'ਚ ਵਿਰਾਜਮਾਨ ਸੀ। ਉੱਥੇ ਕੋਈ ਮੇਰੇ ਵਰਗਾ ਕੋਈ ਸ਼ੁਰੂ 'ਚ ਜੋ ਸੰਤ ਬਣਿਆ ਹੋਏਗਾ, ਚਟੋਰੂ ਸੀ, ਖਾਣ ਪੀਣ ਦੇ ਚੱਕਰ 'ਚ ਸੰਤ ਬਣ ਗਿਆ ਔਰ ਉਹ ਉੱਥੇ ਕੁਟੀਆ 'ਚ ਆ ਗਿਆ। ਮਹਾਰਾਜ ਬੰਦੀ ਛੋੜ ਭੂਰੀ ਵਾਲੇ ਉੱਥੇ ਉਸ ਵੇਲੇ ਲੰਗਰ ਚੁੱਲ੍ਹਾ ਨਹੀਂ ਸੀ ਜਗਾਇਆ ਕਰਦੇ, ਉੱਥੇ ਬਾਰੀ ਦੀ ਰੋਟੀ ਆਇਆ ਕਰਦੀ ਸੀ ਔਰ ਕੋਈ ਆਪਣੀ ਮਰਜ਼ੀ ਨਾਲ ਰੋਟੀਆਂ ਲਿਆਏ, ਚਾਹੇ ਕੋਈ ਕਣਕ ਦੀ ਲਿਆਏ, ਚਾਹੇ ਬਾਜਰੇ ਦੀ ਲਿਆਏ, ਚਾਹੇ ਮੱਕੀ ਦੀ ਲਿਆਏ, ਔਰ ਉਹ ਸਾਰੀਆਂ ਜਿਸ ਤਰ੍ਹਾਂ ਹੁੰਦੀਆਂ ਸੀ ਉੱਦਾਂ ਹੀ ਰੱਖ ਦਿੰਦੇ ਸੀ। ਉਹ ਉੱਪਰ ਥੱਲੇ ਨਹੀਂ ਸੀ, ਅਲੱਗ-ਅਲੱਗ ਨਹੀਂ ਸੀ ਕਰਦੇ। ਕੋਈ ਦਾਲ ਲਿਆਏ, ਕੋਈ ਸਬਜ਼ੀ ਲਿਆਏ, ਇੱਕ ਜਗ੍ਹਾ ਹੀ ਪਾ ਦਿੰਦੇ ਸੀ। ਔਰ ਸਤਿਗੁਰ ਮਹਾਰਾਜ ਭੂਰੀ ਵਾਲੇ ਆਪਣੇ ਮਿੱਟੀ ਦੇ ਪਿਆਲੇ 'ਚ ਮਿੱਟੀ ਦਾ ਪਿਆਲਾ ਰੱਖਦੇ ਸੀ। ਆ ਮਹਾਰਾਜ ਜੀ ਦੇ ਸਰੂਪ ਦੇ ਨਾਲ ਦੇਖੋ, ਮਿੱਟੀ ਦਾ ਪਿਆਲਾ ਜਾਂ ਬਿਰਾਗਨ ਪਈ ਹੈ। ਬਿਰਾਗਨ, ਬਿਰਾਗਨ ਕਹਿੰਦੇ ਹੈ ਉਹ ਲੱਕੜੀ ਦੀ ਬਣੀ ਹੁੰਦੀ ਹੈ। ਸਰੀਰ ਜਦੋਂ ਬ੍ਰਿਧ ਹੋ ਜਾਂਦਾ ਹੈ ਤਾਂ ਉਹਦਾ ਜਿਹੜਾ ਸਹਾਰਾ ਲੈ ਕਰਕੇ ਇਸ ਤਰ੍ਹਾਂ ਸਿੱਧਾ ਜਿਹੜਾ ਹੋ ਕਰਕੇ ਭਜਨ ਦੇ ਵਿੱਚ ਉਹ ਜਿਹੜੀ ਸੁਰਤ ਜਿਹੜੀ ਹੈ ਉਹ ਜਲਦੀ ਜਿਹੜੀ ਲੱਗ ਜਾਂਦੀ ਹੈ। ਇਸ ਕਰਕੇ ਸਾਡਾ ਕਮਲ ਮੁੰਦਾ ਹੋ ਜਾਂਦਾ ਜਦੋਂ ਅਸੀਂ ਐ ਝੁਕ ਕਰਕੇ ਬੈਠਦੇ ਹਾਂ, ਉਹ ਸਿਮਰਨ ਅੰਤਰ ਯਾਤਰਾ ਸ਼ੁਰੂ ਨਹੀਂ ਹੁੰਦੀ ਉਹਦੇ ਨਾਲ। ਬੇਰਾਗਣ ਮਿੱਟੀ ਦਾ ਪਿਆਲਾ ਰੱਖਦੇ ਸੀ, ਗੰਗਾ ਸਾਗਰ ਰੱਖਦੇ ਸੀ ਮਿੱਟੀ ਦਾ, ਔਰ ਖੱਦਰ ਦੇ ਕੱਪੜੇ ਪਹਿਨਦੇ ਸੀ, ਔਰ ਕੋਈ ਕਿਸੇ ਪ੍ਰਕਾਰ ਦਾ ਕੋਈ ਸੰਗ੍ਰਹਿ ਜਾਂ ਕਿਸੇ ਪ੍ਰਕਾਰ ਦਾ ਉਹਨਾਂ ਦਾ ਆਪਣੇ ਵਾਸਤੇ ਕੋਈ ਸੁੱਖ ਸੁਵਿਧਾ ਨਹੀਂ ਸੀ। ਇਸੀ ਕਰਕੇ ਕਿਹਾ ਹੈ, ਸਤਿਗੁਰੂ ਆਏ ਦਇਆ ਕਰ ਐਸੇ ਦੀਨ ਦਿਆਲ, ਬੰਦੀ ਛੋੜ ਬਿਰਧ ਤਾਸ ਕਾ ਜਠਰ ਅਗਨੀ ਪ੍ਰਤਪਾਲ। ਜਿਨ੍ਹਾਂ ਨੇ ਸਾਡੀ ਮਾਤਾ ਦੀ ਜਠਰ ਅਗਨੀ ਚ ਰੱਖਿਆ ਕੀਤੀ, ਉਹ ਸਾਡੀ ਬਾਹਰ ਰੱਖਿਆ ਕਰਨ ਵਾਸਤੇ ਵੀ ਆਏ। ਬੋਲੋ ਬੰਦੀ ਛੋੜ। ਪਹਿਲਾਂ ਮਾਤਾ ਦੀ ਜਠਰਗਨੀ ਚ ਰੱਖਿਆ ਕੀਤੀ ਸਾਡੀ, ਤੇ ਫਿਰ ਬਾਹਰ ਵੀ ਆ ਕਰਕੇ ਸਾਨੂੰ ਉਹ ਮਾਰਗਦਰਸ਼ਨ ਕਰਾ ਰਹੇ ਹੈ। ਕਿੰਨੇ ਦਇਆ ਦੇ ਸਾਗਰ ਹੈ। ਹੋਰ ਕੀ ਕਰਨਾ ਤੁਹਾਡੇ ਲਈ? ਹੁਣ ਹੋਰ ਕਿਆ, ਹੁਣ ਤੁਹਾਡੇ ਫੜ ਕੇ ਚਮਚ ਦੇ ਨਾਲ ਮੂੰਹ 'ਚ ਰੋਟੀ ਪਾਣੋ ਆ ਕੇ? ਕੁਛ ਤਾਂ ਹੱਥ ਹੀ ਲਾਓ, ਕੁਛ ਤਾਂ ਕਰੋ। ਸਵੇਰੇ ਉੱਠ ਕੇ ਕੱਲ ਖਾਲੀ ਆਪ ਤੇ ਆਪਣੇ ਬੱਚਿਆਂ ਨੂੰ ਲੈ ਕੇ ਇਸ ਮਹਾਨ ਤੀਰਥ ਤੇ ਆ ਕੇ ਜੇ ਤੁਸੀਂ ਰੋਜ਼ ਆਓਗੇ ਤੇ ਛੋਟੇ ਛੋਟੇ ਜਿਹੜੀਆਂ ਤੁਸੀਂ ਮੰਗਾਂ ਮੰਗਦੇ ਇੱਧਰ ਉੱਧਰ ਜਾ ਕੇ, ਉਹਨਾਂ ਦੀ ਇੱਕ ਨਜ਼ਰ ਵਿੱਚ ਹੀ ਸਭ ਪੂਰੀਆਂ ਹੋ ਜਾਣਗੀਆਂ। ਰੋਜ਼ ਆਣਾ ਜਦੋਂ, ਜੇ ਕਿਸੇ ਦੇ ਘਰ ਕੋਈ ਇੱਕ ਵਾਰ ਜਾਂਦਾ ਹੈ, ਫਿਰ ਤੁਹਾਡੇ ਮਨ 'ਚ ਇਹੀ ਪ੍ਰਸ਼ਨ ਹੁੰਦਾ ਹੈ, ਕਿੱਦਾਂ ਆਇਆ ਹੋਣਾ ਹੈ। ਬੜੀ ਮੈਂ ਮੋਟੀ ਗੱਲ ਸੁਣਾ ਰਿਹਾ, ਸਮਝ ਆ ਜਾਣੀ ਤੁਹਾਡੇ। ਜਦ ਤੁਹਾਡੇ ਘਰ ਗੇਟ ਦੇ ਅੰਦਰ ਪ੍ਰਵੇਸ਼ ਕਰਦਾ ਹੈ ਤਾਂ ਤੁਸੀਂ ਹੌਲੀ ਹੌਲੀ ਇੱਕ ਦੂਏ ਨੂੰ ਕਹਿੰਦੇ, ਇਹ ਕਿੱਦਾਂ ਆਇਆ ਅੱਜ, ਇਹ ਕਿੱਦਾਂ ਆਇਆ ਹੈ ਨਾ।
ਔਰ ਫਿਰ ਜਦੋਂ ਤੱਕ ਪਹਿਲਾਂ ਤਾਂ ਉਹਨੂੰ ਤੁਸੀਂ ਬਿਠਾਓਗੇ, ਕਰੋਗੇ, ਪਹਿਲਾਂ ਨਹੀਂ ਪੁੱਛਦੇ ਹੈ, ਕਿਉਂਕਿ ਪਹਿਲਾਂ ਇੱਕਦਮ ਥੋੜ੍ਹਾ ਪੁੱਛਿਆ ਜਾਂਦਾ ਹੈ। ਫਿਰ ਹੌਲੀ ਹੌਲੀ ਅੰਦਰ ਇਹੀ ਹੁੰਦਾ ਹੈ ਵੀ ਪੁੱਛ ਲਈਏ ਵੀ ਆਇਆ ਕਿੱਦਾਂ ਹੈ। ਹਜੇ ਉਹ ਆਇਆ ਇੱਕ ਵਾਰੀ ਹੈ। ਮੇਰੀ ਗੱਲ ਧਿਆਨ ਨਾਲ ਸੁਣਨਾ। ਔਰ ਫਿਰ ਤੁਸੀਂ ਜਦ ਤੱਕ ਪੁੱਛ ਨਹੀਂ ਲੈਂਦੇ, ਸ਼ਾਂਤੀ ਨਹੀਂ ਮਿਲਦੀ। ਬਸ ਇੰਨਾ ਹੀ ਮੈਂ ਗੱਲ ਕਹਿਣੀ ਸੀ। ਹੁਣ ਆਓ ਹੁਣ ਦੂਸਰੇ ਪਾਸੇ। ਤੁਸੀਂ ਗੁਰੂ ਘਰ ਵਿੱਚ ਆਉਂਦੇ ਹੋ ਤਾਂ ਸਤਿਗੁਰ ਵੀ ਸਾਨੂੰ ਦੇਖਦੇ ਨੇ ਕਿ ਕਿੱਦਾਂ ਆਇਆ ਹੈ। ਵਿਸ਼ਵਾਸ ਨਹੀਂ ਤੁਹਾਨੂੰ? ਬੋਲੋ, ਵਿਸ਼ਵਾਸ ਨਹੀਂ ਹੈ? ਉਹ ਵੀ ਦੇਖਦੇ ਹੈ ਕਿੱਦਾਂ ਆਇਆ। ਔਰ ਜੇ ਉਹਦਾ ਵਿਸ਼ਵਾਸ ਹੈ, ਪੂਰਨ ਵਿਸ਼ਵਾਸ ਹੈ ਕਿ ਮੈਂ ਸਤਿਗੁਰਾਂ ਕੋਲ ਜਾ ਰਿਹਾ, ਮਹਾਰਾਜ ਮੇਰੇ ਤੇ ਕਿਰਪਾ ਕਰਨਗੇ, ਅੰਦਰੋਂ ਸ਼ਰਧਾ ਹੈ, ਐ ਨਹੀਂ ਅੱਜ ਇੱਥੇ ਝੋਲਾ ਚੱਕਿਆ, ਕੱਲ੍ਹ ਨੂੰ ਉੱਥੇ ਝੋਲਾ ਬੁਚਕਾ ਚੱਕ ਕੇ ਕਦੇ ਕਿਤੇ ਕਦੇ ਕਿਤੇ, ਫੇਰ ਨਹੀਂ ਉਹਨਾਂ ਨੇ ਕਰਨੀ ਕਿਰਪਾ ਹੈ, ਫੇਰ ਨਹੀਂ ਕੁਛ ਹੋਣਾ। ਕਿਉਂਕਿ ਐਸੀ ਜਗ੍ਹਾ ਤੇ ਕਿੰਨੇ ਕਿੰਨਿਆਂ ਦੇ ਗਲਿਆਂ ਦੇ ਵਿੱਚੋਂ ਮਹਾਰਾਜ ਜੀ ਨੇ ਤਵੀਤ ਲਹਾਏ, ਉਹਨਾਂ ਨੇ ਸਿੰਗੀਆਂ ਉਤਾਰੀਆਂ। ਉਤਾਰ ਦੋ, ਬਾਣੀ ਤੇ ਵਿਸ਼ਵਾਸ ਕਰੋ, ਅਸੀਂ ਤੁਹਾਡੇ ਫਿਰ ਰਖਵਾਲੇ ਹਾਂ, ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਰਕਸ਼ਾ ਤਾਂ ਸੁਰੱਖਿਆ ਤਦ ਕਰਨੀ ਜਦ ਤੁਸੀਂ ਵਿਸ਼ਵਾਸ ਕਰੋਗੇ। ਜਦ ਸਾਡਾ ਵਿਸ਼ਵਾਸ ਕਮਜ਼ੋਰ ਹੁੰਦਾ ਹੈ, ਫਿਰ ਉਹ ਪਿੱਛੇ ਹਟ ਜਾਂਦੇ। ਫਿਰ ਉਹ ਕਹਿੰਦੇ ਕਿੱਦਾਂ ਆਇਆ। ਜਦੋਂ ਉਹਨਾਂ ਨੇ ਇੱਕ ਵਾਰ ਐਦਾਂ ਦੇਖ ਲਿਆ ਕਿੱਦਾਂ ਆਇਆ, ਕਿੱਦਾਂ ਆਏ ਦੇ ਨਾਲ ਉਹਨਾਂ ਨੇ ਫੋਕਸ ਲਗਾਤਾ, ਤਾਂ ਫਿਰ ਨਜ਼ਰੋ ਨਜ਼ਰੀ ਨਿਹਾਲ ਹੋ ਜਾਂਦਾ ਹੈ। ਉਹ ਵੀ ਦੇਖਦੇ ਨੇ ਕਿੱਦਾਂ ਆਇਆ ਮੇਰੇ ਘਰ 'ਚ। ਤੁਸੀਂ ਦੁਨਿਆਵੀ ਆਦਮੀ ਦੇਖਦੇ ਮੇਰੇ ਘਰ 'ਚ ਕਿੱਦਾਂ ਆਇਆ, ਤੇ ਸਤਿਗੁਰ ਵੀ ਦੇਖਦੇ ਨੇ ਇਹ ਮੇਰੇ ਦਰਬਾਰ 'ਚ ਕਿਸ ਤਰ੍ਹਾਂ ਆਇਆ। ਪਰ ਜਦੋਂ ਵਿਸ਼ਵਾਸ ਸ਼ਰਧਾ ਨਾਲ ਆਏਗਾ, ਫਿਰ ਉਹ ਦੇਰ ਨਹੀਂ ਕਰਦੇ। ਦੇਰ ਤਦ ਹੁੰਦੀ ਹੈ ਜਦ ਤੱਕ ਸਾਡਾ ਵਿਸ਼ਵਾਸ ਕਮਜ਼ੋਰ ਹੈ, ਚਲੋ ਚੱਲਦੇ ਹਾਂ, ਕਿਆ ਪਤਾ ਹੋ ਹੀ ਜਾਵੇ। ਇਦਾਂ ਢਿੱਲਾ ਜਿਹਾ ਜਿਹੜਾ ਤੁਹਾਡਾ ਵਿਸ਼ਵਾਸ ਹੈ, ਉਹ ਫਿਰ ਗੁਰੂਆਂ ਦੀ ਕਿਰਪਾ ਤੇ ਅਸੀਂ ਬਾਂਝ ਰਹਿ ਜਾਂਦੇ। ਉਹ ਮਹਾਤਮਾ ਜੀ ਬਣੇ ਸੀ ਔਰ ਉਹਨਾਂ ਨੇ ਉੱਥੇ ਪਤਾ ਨਹੀਂ ਸੀ ਉਹਨੂੰ ਨੇਮ ਦਾ, ਲੇਕਿਨ ਮਹਾਰਾਜ ਜੀ ਨੇ ਨਿਯਮ ਇਸ ਤਰ੍ਹਾਂ ਦਾ ਬਣਾਇਆ ਸੀ, ਕੋਈ ਵੀ ਬਾਰੀ ਦੀ ਰੋਟੀ ਆਂਦੀ ਤਾਂ ਉਹ ਸਾਰੇ ਜਿਹੜੇ ਜਿੱਦਾਂ ਜਿੱਦਾਂ ਆਂਦੀਆਂ ਉਦਾਂ ਹੀ ਉਸਦੇ ਉੱਪਰ ਰੱਖੀ ਜਾਣੀਆਂ। ਮੱਕੀ ਦੀ ਆਈ ਮੱਕੀ ਦੀ ਰੱਖ ਦੇਈ, ਬਾਜਰੇ ਦੀ ਆਈ ਬਾਜਰੇ ਦੀ ਰੱਖ ਦਿੱਤੀ, ਉਹਦੇ ਉੱਪਰ ਕਣਕ ਦੀ ਆਈ ਕਣਕ ਦੀ ਰੱਖ ਦਿੱਤੀ। ਔਰ ਮਹਾਰਾਜ ਜੀ ਦਾ ਕਹਿਣਾ ਸੀ ਜੋ ਕੋਈ ਆਏ ਉਹਨੂੰ ਜਿਹਦੀ ਨੰਬਰ ਆ ਗਿਆ ਉਹੀ ਰੋਟੀ ਦੇ ਦਿਆ ਕਰੋ ਭਾਈ। ਭਾਈ ਕਈ ਚਟੋਰੂ ਹੁੰਦੇ, ਨਹੀਂ ਨਹੀਂ ਮੈਨੂੰ ਮੱਕੀ ਦੀ ਨਹੀਂ ਚਾਹੀਦੀ, ਕਣਕ ਦੀ ਦੇ, ਮੈਨੂੰ ਕਣਕ ਦੀ ਨਹੀਂ ਚਾਹੀਦੀ, ਬਾਜਰੇ ਦੀ ਦੇ। ਉਹ ਸੰਤ ਜੀ ਪਹਿਲੀ ਵਾਰ ਆਏ, ਆ ਕਰਕੇ ਉਹਨਾਂ ਨੇ ਭੰਡਾਰ ਜਦੋਂ ਘੰਟੀ ਵੱਜੀ ਤਾਂ ਰੋਟੀ ਖਾਣ ਲਈ ਬੈਠ ਗਏ।
ਤਾਂ ਪੰਗਤ ਦੇ ਵਿੱਚ ਜਦੋਂ ਵੰਡਦਾ ਵੰਡਦਾ ਸੇਵਾਦਾਰ ਉਸ ਸੰਤ ਦੇ ਕੋਲ ਆਇਆ, ਤਾਂ ਉਹਦੇ ਜਦੋਂ ਨੰਬਰ ਆਇਆ ਰੋਟੀ ਦਾ, ਬਾਜਰੇ ਦੀ ਆ ਗਈ, ਬਾਜਰੇ ਦੀ ਰੋਟੀ। ਉਹ ਬਾਜਰੇ ਦੀ ਰੋਟੀ ਤੁਸੀਂ ਤਾਜੀ ਤਾਜੀ ਖਾਓ ਤਾਂ ਉਹ ਖਾ ਹੋ ਜਾਂਦੀ, ਨਹੀਂ ਤਾਂ ਉਹ ਲੱਕੜ ਬਣ ਜਾਂਦੀ ਹੈ। ਪਰ ਉਹ ਜਦੋਂ ਉਹਨੇ ਬਾਜਰੀ ਦੇਣ ਲੱਗਿਆ, ਕਹਿੰਦੇ, ਨਾ ਬਈ, ਇਹ ਨਹੀਂ ਲੈਣੀ, ਮੈਨੂੰ ਤਾਂ ਦੂਸਰੀ ਮੱਕੀ ਦੀ ਦੇ ਦੇ ਜਾਂ ਕਣਕ ਦੀ ਦੇ ਦੇ। ਤਾਂ ਉਹ ਸੇਵਾਦਾਰ ਨੂੰ ਪਤਾ ਸੀ, ਉਹ ਕਹਿੰਦਾ, ਮਹਾਰਾਜ, ਸਾਡੇ ਭੂਰੀ ਵਾਲਿਆਂ ਦਾ ਨਿਯਮ ਹੈ ਵੀ ਇੱਥੇ ਜਿਹਨੂੰ ਜੋ ਨੰਬਰ ਆ ਜਾਣਾ ਹੈ, ਉਹੀ ਲੈਣੀ ਪੈਣੀ ਹੈ। ਉਹ ਕਹਿੰਦਾ, ਮੈਂ ਨਹੀਂ ਲੈਣੀ ਫਿਰ, ਰਹਿਣ ਦੇ। ਗੁੱਸਾ ਹੋ ਗਿਆ। ਗੁੱਸਾ ਹੋ ਕਰਕੇ ਉਹਨੇ ਰੋਟੀ ਨਹੀਂ ਖਾਧੀ, ਕਿਉਂਕਿ ਰੋਟੀ ਉਹ ਦੇਣ, ਉਹ ਤਾਂ ਮਹਾਰਾਜ ਦੀ ਬਾਣੀ ਤੇ ਖੜਾ, ਉਹਨੇ ਤਾਂ ਕਹਿੰਦਾ ਨਹੀਂ, ਜੋ ਨੰਬਰ ਹੈ ਉਹੀ ਦੇਣੀ ਹੈ, ਉਹਨਾਂ ਦਾ ਹੁਕਮ ਹੈ। ਤੇ ਉਹ ਬਿਨਾਂ ਰੋਟੀ ਖਾਏ ਉੱਥੋਂ ਚਲਾ ਗਿਆ। ਲੁਧਿਆਣੇ ਦੇ ਕੋਲ ਇੱਕ ਇਆਲੀ ਪਿੰਡ ਹੈ। ਅੱਜ ਪੰਡਤ ਜੀ ਵੀ ਆਏ ਵੇ ਇਆਲੀ ਤੇ ਹੈ, ਲੁਧਿਆਣੇ ਰਹਿੰਦੇ, ਕੌਰ ਦਾ ਮੁੰਡਾ ਮੈਂ ਦੇਖਿਆ ਇੱਥੇ। ਉਹ ਲੁਧਿਆਣੇ ਦੇ ਵਿੱਚ ਕੁਟੀਆ ਮਹਾਰਾਜ ਜੀ ਨੇ ਬਣਾਈ ਹੋਈ ਸੀ ਤੇ ਉੱਥੇ ਉਹ ਘੁੰਮਦਾ ਘੁੰਮਦਾ ਉੱਥੇ ਚਲਾ ਗਿਆ। ਔਰ ਜਦੋਂ ਉਹ ਜਾ ਰਿਹਾ ਹੈ, ਉਹਦੇ ਪੇਟ ਦੇ ਵਿੱਚ ਦਰਦ ਹੋਣ ਲੱਗ ਪਿਆ। ਇੰਨਾ ਦਰਦ ਵੱਧ ਗਿਆ, ਜਦ ਕੁਟੀਆ ਪਹੁੰਚਿਆ, ਉਹ ਬਹੁਤ ਕੁਰਲਾ ਰਿਹਾ ਹੈ। ਔਰ ਜਿਹੜੇ ਭਗਤ ਸੀ ਸੇਵਾਦਾਰ, ਉਹ ਕਹਿੰਦੇ, ਮਹਾਰਾਜ, ਕੀ ਗੱਲ? ਕਹਿੰਦੇ, ਬਹੁਤ ਦਰਦ ਹੋ ਰਿਹਾ, ਬਹੁਤ ਤਿੱਖਾ ਦਰਦ ਹੋ ਰਿਹਾ। ਕਹਿੰਦੇ, ਤੁਹਾਨੂੰ ਦਵਾਈ ਦਈਏ? ਕਹਿੰਦੇ, ਤੁਹਾਡੀ ਮਰਜ਼ੀ ਹੈ। ਉਸ ਵੇਲੇ ਤਾਂ ਕੋਈ ਵੈਦ ਹੀ ਦਵਾਈ ਦਿੰਦਾ ਸੀ, ਨੇੜੇ ਤੇੜੇ ਕੋਈ ਵੈਦ ਵੀ ਨਹੀਂ ਸੀ, ਬਹੁਤ ਦੇਰ ਦੀ ਗੱਲ ਹੈ। ਅੰਤੋਗਤਵਾ ਉਹਨੂੰ ਬਹੁਤ ਤਕਲੀਫ ਵੱਧ ਗਈ। ਇੱਕ ਨੇ ਪੁੱਛਿਆ, ਮਹਾਰਾਜ, ਕਦੋਂ ਤੇ ਤੁਹਾਨੂੰ ਤਕਲੀਫ ਹੈ? ਉਹਨੇ ਕੁਰਲਾਂਦੇ ਨੇ ਕਿਹਾ, ਕਹਿੰਦੇ, ਮੈਨੂੰ ਭਗਤੋ ਇੱਥੇ ਇੱਕ ਭੂਰੀ ਵਾਲਿਆਂ ਦਾ ਆਸ਼ਰਮ ਹੈ, ਕੁਟੀਆ ਲੁਧਿਆਣੇ ਬਣੀ, ਉੱਥੇ ਮੈਂ ਗਿਆ ਸੀ ਤੇ ਉੱਥੋਂ ਜਦੋਂ ਮੈਂ ਚੱਲਿਆ, ਜਦ ਤੋਂ ਥੋੜਾ ਥੋੜਾ ਦਰਦ ਵਧਣ ਲੱਗ ਪਿਆ, ਵੱਧਦੇ ਵੱਧਦੇ ਹੁਣ ਬਹੁਤ ਵੱਧ ਗਿਆ। ਕਹਿੰਦੇ, ਕੋਈ ਉੱਥੇ ਕੀ ਗੱਲ, ਦਰਸ਼ਨ ਨਹੀਂ ਕੀਤੇ ਮਹਾਰਾਜ ਦੇ? ਕਹਿੰਦੇ, ਦਰਸ਼ਨ ਤਾਂ ਕੀਤੇ ਨਹੀਂ। ਕਹਿੰਦੇ, ਫਿਰ? ਕਹਿੰਦੇ, ਮੈਂ ਲੰਗਰ ਦੇ ਵਿੱਚ ਗਿਆ ਸੀ, ਲੰਗਰ 'ਚ ਰੋਟੀ ਮੈਂ ਪਾਣੀ ਸੀ, ਭੁੱਖ ਲੱਗੀ ਸੀ। ਔਰ ਉੱਥੇ ਸੇਵਾਦਾਰ ਨੇ ਕਿਹਾ, ਸਾਡੇ ਗੁਰੂਆਂ ਦਾ ਨਿਯਮ ਹੈ, ਜਿਹਨੂੰ ਜੋ ਮੱਕੀ ਦੀ ਰੋਟੀ ਆ ਜਾਵੇ, ਕਣਕ ਦੀ ਆ ਜਾਵੇ, ਬਾਜਰੇ ਦੀ ਆ ਜਾਵੇ, ਉਹਨੂੰ ਦੇਣੀ ਹੈ, ਉਹੀ ਦੇਣੀ ਹੈ। ਕਹਿੰਦੇ, ਫੇਰ? ਕਹਿੰਦੇ, ਮੈਨੂੰ ਬਾਜਰੇ ਦੀ ਆਈ ਔਰ ਮੈਂ ਮਨਾ ਕਰ ਦਿੱਤਾ ਔਰ ਮੈਂ ਉੱਥੋਂ ਉਦਾਂ ਹੀ ਗੁੱਸੇ ਹੋ ਕੇ ਆ ਗਿਆ। ਔਰ ਜਿਹੜੇ ਭਗਤ ਸੀ ਮਹਾਰਾਜ ਭੂਰੀ ਵਾਲਿਆਂ ਦੇ, ਉਹ ਸਤਿਗੁਰਾਂ ਨੂੰ ਜਾਣਦੇ ਸੀ ਕਿ ਉਹ ਬੜੇ, ਉਹਨਾਂ ਦੀ ਹਰ ਗੱਲ ਦੇ ਚ ਰਾਜ ਹੁੰਦਾ ਸੀ। ਕਹਿੰਦੇ, ਭਾਈ, ਗੱਲ ਸੁਣ ਲੈ, ਅਸੀਂ ਜਿੰਨੇ ਮਰਜ਼ੀ ਵੈਦ ਬੁਲਾ ਲਈਏ ਤੈਨੂੰ ਦਵਾਈ ਦੇਣ ਨੂੰ, ਤੈਨੂੰ ਆਰਾਮ ਨਹੀਂ ਆਣਾ।
ਉਹਨੇ ਕੁਰਲਾਂਦੇ ਨੇ ਕਿਹਾ, ਫਿਰ ਕਿੱਦਾਂ ਹੋਊ? ਕਹਿੰਦੇ, ਉੱਥੇ ਚਲੇ ਜਾ, ਉਸ ਕੁਟੀਆ ਚਲੇ ਜਾ, ਫਿਰ ਤਾਂ ਮਹਾਰਾਜ ਤੈਨੂੰ ਕਿਰਪਾ ਕਰ ਦੇਣਗੇ। ਇਹ ਤੇਰਾ ਜਿਹੜਾ ਹੈ, ਤੂੰ ਇਹ ਕਰਕੇ ਆਇਆ, ਇਹ ਤੂੰ ਗਲਤੀ ਕਰਕੇ ਆਇਆ, ਤੇ ਲੈ ਲੈਣੀ ਸੀ ਜੋ ਆਈ ਰੋਟੀ। ਇਹ ਤੁਸੀਂ ਵੀ ਸਿੱਖਿਆ ਲਓ, ਭੂਰੀ ਵਾਲਿਆਂ ਦੇ ਦਰਬਾਰ 'ਚ ਕਦੇ ਸਵਾਦ ਨਹੀਂ ਲਾਣਾ ਕਿਸੇ ਗੱਲ ਦਾ। ਜੋ ਮਿਲ ਗਿਆ ਉਸ ਨੂੰ ਪ੍ਰਸ਼ਾਦ ਸਮਝ ਕੇ, ਜੇ ਭੁੱਖ ਨਹੀਂ ਤਾਂ ਥੋੜਾ ਲਓ, ਲਓ ਜ਼ਰੂਰ। ਕਈ ਤਾਂ ਬਿਲਕੁਲ ਲੈਂਦੇ ਨਹੀਂ ਹੈ, ਉਹ ਤੋਂ ਵੀ ਨਾਰਾਜ਼ ਹੋ ਜਾਂਦੇ ਵੀ ਦੇਖ ਮੇਰੇ ਪ੍ਰਸ਼ਾਦ ਦਾ ਇਹ ਅਨਾਦਰ ਕਰਦਾ ਹੈ, ਅਪਮਾਨ ਕਰਦਾ ਹੈ। ਥੋੜਾ ਲੈ ਲਓ, ਬਹੁਤ ਥੋੜੇ ਨਾਲ ਕਿਆ ਹੋਣ ਲੱਗਿਆ ਹੈ। ਪਰ ਜਦੋਂ ਉਹਨੇ ਦੇਖਿਆ ਵੀ ਦਰਦ ਵੱਧ ਗਿਆ ਔਰ ਫਿਰ ਉੱਥੋਂ ਦਰਦ ਦੇ ਵਿੱਚ ਹੀ ਉਹ ਬੜੀ ਮੁਸ਼ਕਲ ਨਾਲ ਪਹੁੰਚਿਆ ਕੁਟੀਆ। ਉਧਰ ਮਹਾਰਾਜ ਜੀ ਨੇ ਪੁੱਛਿਆ, ਕਹਿੰਦੇ, ਭਾਈ ਅੱਜ ਲੰਗਰ ਵਰਤ ਗਿਆ? ਅੰਤਰਜਾਮੀ ਸੀ। ਜਦੋਂ ਉਧਰੋਂ ਚਲਾ ਗਿਆ ਸੰਤ, ਉਹਦੇ ਬਾਅਦ ਮਹਾਰਾਜ ਜੀ ਪੁੱਛਦੇ, ਕਹਿੰਦੇ, ਲੰਗਰ ਵਰਤਾਤਾ? ਕਹਿੰਦੇ, ਹਾਂ। ਤਾਂ ਇੱਕ ਸੇਵਾਦਾਰ ਨੇ ਕਿਹਾ, ਕਹਿੰਦੇ, ਬੰਦੀਛੋੜ ਸਾਹਿਬ ਜੀਓ, ਇੱਕ ਸੰਤ ਆਏ ਸੀ, ਉਹਨਾਂ ਨੂੰ ਬਾਜਰੇ ਦੀ ਰੋਟੀ ਦਾ ਨੰਬਰ ਆਇਆ, ਮੈਂ ਦੇਣ ਲੱਗਿਆ ਤਾਂ ਉਹਨੇ ਕਿਹਾ, ਮੈਂ ਨਹੀਂ ਲੈਣੀ ਬਾਜਰੇ ਦੀ, ਮੈਨੂੰ ਕਣਕ ਦੀ ਦੇ। ਕਹਿੰਦੇ, ਫੇਰ? ਕਹਿੰਦੇ, ਉਹ ਗੁੱਸੇ ਹੋ ਕੇ ਚਲੇ ਗਿਆ। ਕਹਿੰਦੇ, ਕੋਈ ਨਹੀਂ, ਰੱਖ ਦੇ ਰੋਟੀ ਉਹ ਬਾਜਰੇ ਦੀ, ਔਰ ਆਊਗਾ ਪਾ ਲੂਗਾ, ਕੋਈ ਗੱਲ ਨਹੀਂ, ਘਬਰਾ ਨਹੀਂ। ਉਹ ਸੋਚਦਾ ਸੀ ਭਗਤ ਬੜਾ ਡਰ ਗਿਆ ਕਿ ਪਤਾ ਨਹੀਂ ਮੈਨੂੰ ਕਿਆ ਸਰਾਪ ਦੇ ਦੇਣਾ ਸੰਤ ਨੇ, ਤਾਂ ਇਸ ਕਰਕੇ ਕਹਿੰਦੇ ਘਬਰਾਣਾ ਨਹੀਂ, ਆ ਜਾਊਗਾ ਆਪੇ। ਔਰ ਉਹੀ ਗੱਲ ਹੋਈ, ਥੋੜੀ ਦੇਰ ਵਿੱਚ ਉਹ ਵਿਚਾਰਾ ਕੁਰਲਾਂਦਾ ਹੋਇਆ ਵਾਪਸ ਆਇਆ ਔਰ ਉਹਨੇ ਆ ਕੇ ਮੱਥਾ ਟੇਕਿਆ ਔਰ ਮਹਾਰਾਜ ਜੀ ਨੂੰ ਪੁੱਛਿਆ, ਕਹਿੰਦੇ ਚਵਾਰੇ 'ਚ ਹੈ? ਤਾਂ ਮਹਾਰਾਜ ਦੇ ਅੱਗੇ ਪ੍ਰਣਾਮ ਕੀਤਾ ਤੇ ਦਰਦ ਉਸੇ ਤਰ੍ਹਾਂ ਚੱਲ ਰਿਹਾ। ਮਹਾਰਾਜ ਤਾਂ ਜਾਣਦੇ ਸੀ। ਕਹਿੰਦੇ, ਭਾਈ ਕਿਆ ਗੱਲ, ਤੈਨੂੰ ਤਕਲੀਫ ਹੈ, ਕੀ ਕੁਰਲਾਂਦਾ ਹੈ? ਕਹਿੰਦੇ, ਮਹਾਰਾਜ ਗਲਤੀ ਹੋ ਗਈ, ਮਾਫ ਕਰੋ, ਮੈਂ ਭੋਜਨ ਜਿਹੜਾ ਮੈਨੂੰ ਰੋਟੀ ਆਈ ਸੀ ਬਾਜਰੇ ਦੀ, ਮੈਂ ਮਨਾ ਕਰ ਦਿੱਤੀ ਤੇ ਹੁਣ ਮੇਰੇ ਦਰਦ ਬਹੁਤ ਹੋ ਰਿਹਾ, ਕਿਰਪਾ ਕਰੋ। ਹੁਣ ਸੁਣਿਓ ਧਿਆਨ ਨਾਲ, ਹੈ ਤਾਂ ਮੋਟੀ ਜਿਹੀ ਗੱਲ ਹੈ। ਤਾਂ ਮਹਾਰਾਜ ਜੀ ਨੇ ਕੀ ਸ਼ਬਦ ਕਿਹਾ? ਸਤਿਗੁਰ ਕਹਿਣ ਲੱਗੇ ਭੂਰੀ ਵਾਲੇ, ਕਹਿੰਦੇ, ਚੰਗਾ ਫਿਰ ਜੇ ਦਰਦ ਹਟਾਣਾ ਹੈ, ਉਹ ਜਿਹੜੀ ਮਾਂ ਤੇਰੀ ਪਈ ਰੋਟੀ, ਉਹੀ ਜਾ ਕੇ ਖਾ ਲੈ, ਖਾ ਮਾਂ ਆਪਣੀ ਮਾਂ ਨੂੰ ਰੋਟੀ ਨੂੰ। ਕਿਉਂਕਿ ਬਾਣੀ ਦੇ ਵਿੱਚ ਆਇਆ ਹੈ ਕਿ ਰੋਟੀ ਮਾਤਾ ਰੋਟੀ ਪਿਤਾ ਰੋਟੀ ਕਾਟੈ ਸਭ ਹੀ ਬਿਥਾ, ਦਾਸ ਗਰੀਬ ਕਹੇ ਦਰਵੇਸ਼ਾ, ਰੋਟੀ ਬਾਂਟੋ ਸਦਾ ਹਮੇਸ਼ਾ। ਰੋਟੀ ਨੂੰ ਮਾਤਾ ਔਰ ਪਿਤਾ ਕਿਹਾ ਮਹਾਰਾਜ ਜੀ ਨੇ। ਗੱਲ ਉਹੀ ਕਹਿ ਦਿੱਤੀ ਬਾਣੀ ਦੇ ਅਨੁਸਾਰ ਕਿ ਜਾ ਆਪਣੀ ਮਾਂ ਨੂੰ ਖਾ ਲੈ ਫਿਰ, ਜਿਹੜੀ ਉੱਥੇ ਤੂੰ ਅਨਾਦਰ ਕਰਕੇ ਗਿਆ ਅੰਨ ਦਾ। ਉਹ ਉੱਠਿਆ, ਜਾ ਕੇ ਉਸਨੇ ਜਿਉਂ ਹੀ ਖਾਣਾ ਸ਼ੁਰੂ ਕੀਤਾ, ਜਦੋਂ ਖਾ ਰਿਹਾ ਹੈ, ਖਾਂਦੇ ਖਾਂਦੇ ਹਜੇ ਪੂਰੀ ਰੋਟੀ ਨਹੀਂ ਖਾਧੀ, ਕਿ ਉਹਦਾ ਦਰਦ ਜਿਹੜਾ ਛੂ ਮੰਤਰ ਹੋ ਗਿਆ। ਬੋਲੋ ਬੰਦੀ ਛੋੜ
ਕੀ ਜੈ।